ਕਬੀਰ ਸਭ ਜਗ ਹਉ ਫਿਰਿਓ, ਮਾਂਦਲ ਕੰਧ ਚੜ੍ਹਾਏ। ਕੋਈ ਕਾਹੂ ਕੋ ਨਹੀਂ, ਸਭ ਦੇਖੀ ਠੋਕ ਬਜਾਏ। ਭਗਤ ਕਬੀਰ ਜੀ ਇਸ ਸ਼ਲੋਕ ਵਿੱਚ ਸਿੱਖਿਆ ਦਿੰਦੇ ਹਨ, ਮੈਂ ਸੰਸਾਰ ਦੇ ਲੋਕਾਂ ਦੇ ਵਿੱਚ ਆਪਣੇ ਕੰਧੇ ਤੇ ਢੋਲ ਰੱਖ ਕੇ ਕਈ ਸੰਸਾਰ ਨੂੰ ਗਾਹਿਆ ਹੈ ਤੇ ਕਈ ਲੋਕਾਂ ਦੇ ਕੋਲੋਂ ਇਹ ਪੁੱਛਦਾ ਫਿਰਿਆ ਹਾਂ ਕਿ ਸੰਸਾਰ ਦੇ ਵਿੱਚ ਕੋਈ ਅਜਿਹੀ ਚੀਜ਼ ਦੱਸੋ ਜਿਹੜੀ ਮਨੁੱਖ ਦੇ ਨਾਲ ਸਦਾ ਵਾਸਤੇ ਨਿਭਦੀ ਹੈ। ਭੈਣ ਭਾਈ, ਰਿਸ਼ਤੇਦਾਰ, ਮਹਿਲ ਮਾੜੀਆਂ, ਜ਼ਮੀਨ ਜਾਇਦਾਦ ਜਾਂ ਹੋਰ ਕੋਈ ਚੀਜ਼ ਜੋ ਸਦਾ ਵਾਸਤੇ, ਗਹਿਣੇ ਇਤਿਆਦਿਕ ਨਿਭਦੀ ਹੋਏ। ਇਸ ਵਾਸਤੇ ਜਦੋਂ ਸਾਰੇ ਸੰਸਾਰ ਦੇ ਵਿੱਚ ਵਿਚਰ ਕੇ ਫਿਰ ਕੇ ਵੇਖਿਆ ਹੈ, ਤਾਂ ਸਭ ਦੇ ਕੋਲੋਂ ਗਹੁ ਨਾਲ ਵਿਚਾਰ ਕਰਕੇ, ਘੋਖ ਕਰਕੇ ਮੈਂ ਅਨੁਮਾਨ ਕੀਤਾ, ਕੋਈ ਚੀਜ਼ ਇਨਸਾਨ ਦੇ ਨਾਲ ਸਦਾ ਵਾਸਤੇ ਨਿਭਦੀ ਨਹੀਂ। ਜੇ ਰਿਸ਼ਤੇਦਾਰ ਸੰਬੰਧ ਨਾਤੇ ਹਨ, ਲੋੜਾਂ ਕਰਕੇ ਜੁੜਦੇ ਹਨ, ਜਦੋਂ ਤੱਕ ਕਿਸੇ ਦੀ ਲੋੜ ਪੂਰੀ ਹੁੰਦੀ ਰਹਿੰਦੀ ਹੈ, ਉਦੋਂ ਤੱਕ ਉਹ ਸਾਡੇ ਨਾਲ ਜੁੜਿਆ ਰਹਿੰਦਾ ਹੈ। ਜਦੋਂ ਲੋੜ ਪੂਰੀ ਹੋ ਜਾਂਦੀ ਹੈ, ਉਦੋਂ ਉਹ ਸਾਡੇ ਨਾਲੋਂ ਰਿਸ਼ਤਾ ਖਤਮ ਹੋ ਜਾਂਦਾ ਹੈ। ਇਹ ਗੱਲ ਨੂੰ ਮੈਂ ਬੜੀ ਘੋਖ ਕੇ ਵੇਖਿਆ ਹੈ। ਇਸ ਤੋਂ ਇਲਾਵਾ ਬਾਬਾ ਫਰੀਦ ਜੀ ਫਰਮਾਉਂਦੇ ਹਨ, ਫਰੀਦਾ ਜੇ ਜਾਣਾ ਲੜ ਸਿੱਜਣਾ, ਪੀਢੀ ਪਾਈ ਗੰਢ, ਤੁਧ ਜੇਵਡ ਮੈਂ ਨਾਹਿ ਕੋ, ਸਭ ਜਗ ਡਿਠਾ ਹੰਢ। ਬਾਬਾ ਫਰੀਦ ਜੀ ਕਹਿੰਦੇ, ਜੇ ਮੈਨੂੰ ਪਤਾ ਹੁੰਦਾ ਵੀ ਇਹ ਲੜ ਜਿਹੜਾ ਹੈ, ਦੁਨੀਆ ਦੇ ਨਾਤੇ ਟੁੱਟ ਜਾਣੇ ਹਨ, ਨਾਸ ਹੋ ਜਾਣਾ ਹੈ, ਤੇ ਮੈਂ ਕੋਈ ਚੰਗਾ ਨਾਤਾ ਚੁਣਦਾ ਜਿਹੜਾ ਸਦਾ ਨਿਭਦਾ। ਹੁਣ ਮੈਨੂੰ ਸਮਝ ਪਈ, ਪਰਮਾਤਮਾ ਤੇਰੇ ਵਰਗਾ ਕੋਈ ਨਾਤਾ ਨਹੀਂ ਹੈ। ਬਾਕੀ ਦੁਨੀਆਦਾਰ ਦੁਨਿਆਵੀ ਰਿਸ਼ਤੇ ਤਾਂ ਮੈਂ ਹੰਢਾ ਕੇ ਵੇਖ ਲਏ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।